ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ!
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ। The vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਵੇਂ ਕਿ ਲੁਧਿਆਣੇ ਏਰੀਏ ਦੇ ਵਿੱਚ ਜੋ ਲੈਂਡ ਪੂਲਿੰਗ ਪਾਲਿਸੀ ਜੋ ਲਾਗੂ ਹੋਈ ਹੈ, ਉਸ ਦੇ ਤਹਿਤ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ। ਪਿੰਡ ਦੇ ਲੋਕ ਤੇ ਕਿਸਾਨ ਜਥੇਬੰਦੀਆਂ ਇੱਥੇ ਭਾਰੀ ਇਕੱਠ ਕੀਤਾ ਗਿਆ ਹੈਗਾ। ਪਿੰਡ ਜੋਧਾਂ ਦੀ ਦਾਣਾ ਮੰਡੀ ਵਿਖੇ ਜੋ ਮਹਾ ਰੈਲੀ ਦਾ ਇੱਕ ਰੂਪ ਲੈ ਚੁੱਕੀ ਆ ਜੋ ਇਕੱਠ, ਤੇ ਇੱਥੇ ਸਾਡੇ ਨਾਲ ਹੁਣ ਸਿਰਸਾ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਿਰਸਾ ਸਾਹਿਬ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤੁਹਾਡੇ ਕੀ?
ਸਾਡੇ ਤੇ ਜੋ ਵਿਚਾਰ ਹੈਗੇ ਨੇ, ਉਹ ਅਸੀਂ ਬੋਲਦੇ ਰਹਿੰਦੇ ਹਾਂ, ਲੇਕਿਨ ਭਗਵੰਤ ਮਾਨ ਇੱਕ ਗੱਲ ਕਹਿੰਦਾ ਹੈ ਵਾਰ-ਵਾਰ, ਰੋਜ਼, ਪਤਾ ਨਹੀਂ ਦਿਹਾੜੀ ਦੀ ਕਿੰਨੀ ਵਾਰ ਦੁਹਰਾਉਂਦਾ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਕਿਸਾਨ ਨੇ, ਉਹ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਨੇ। ਲੇਕਿਨ ਅਸੀਂ ਉਹਨੂੰ ਇਹ ਗੱਲ ਕਹੀ ਸੀ ਕਿ ਤੂੰ ਝੂਠ ਬੋਲ ਰਿਹਾ ਤੇ ਹਟ ਜਾ ਝੂਠ ਬੋਲਣੋਂ। ਤੇ ਫਿਰ ਅੱਜ ਅਸੀਂ 7 ਅਗਸਤ ਦਾ ਦਿਨ ਇੱਥੇ ਪਿੰਡ ਜੋਧਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਰੱਖ ਕੇ ਤੇ ਉਹਨੂੰ ਚੈਲੰਜ ਕੀਤਾ ਸੀ ਵੀ ਆ ਜਾ ਉੱਥੇ, ਵੇਖ ਲੈਂਦੇ ਆ ਕਿ ਲੋਕ ਲੈਂਡ ਪੂਲਿੰਗ ਪਾਲਿਸੀ ਦੇ ਹੱਕ 'ਚ ਨੇ ਜਾਂ ਵਿਰੋਧ 'ਚ ਨੇ। ਤੇ ਉਹ ਅੱਜ ਅਸੀਂ ਜਿਹੜਾ ਦਿਨ ਰੱਖਿਆ ਸੀ, ਅੱਜ ਇੱਥੇ ਲੱਖਾਂ ਦੇ ਇਕੱਠ ਨੇ। ਇਹ ਭਗਵੰਤ ਮਾਨ ਨੂੰ ਦੱਸ ਦਿੱਤਾ ਕਿ ਭਗਵੰਤ ਮਾਨਾ, ਅਸੀਂ ਇਹ ਪਾਲਿਸੀ ਦੇ ਵਿਰੁੱਧ ਹਾਂ ਤੇ ਤੂੰ ਬੰਦਾ ਬਣ ਕੇ ਬੰਦੇ ਦਾ ਪੁੱਤ ਬਣ ਜਾ ਤੇ ਇਹ ਕਿਸਾਨਾਂ ਦੇ ਨਾਲ ਧਰੋਹ ਨਾ ਕਮਾ।
ਜੋ ਪਾਲਿਸੀ ਤੁਸੀਂ ਹੁਣ ਤੱਕ ਪੜ੍ਹੀ ਹੋਊਗੀ, ਉਸ ਦੇ ਵਿੱਚ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਲਿਖੀਆਂ ਹੋਈਆਂ ਵੀ ਜੋ ਕਿ ਪਹਿਲਾਂ ਤਾਂ ਐਕਵਾਇਰ ਕੀਤੀ ਜਾਊ ਜ਼ਮੀਨ, ਉਸ ਤੋਂ ਬਾਅਦ ਜੋ ਉਸ ਦੇ ਉੱਤੇ ਮੁੱਢਲੀਆਂ ਜੋ ਸਹੂਲਤਾਂ ਦਿੱਤੀਆਂ ਜਾਣਗੀਆਂ, ਉਸ ਦਾ ਵੀ ਕੁਝ ਖਰਚਾ ਜੋ ਕਿਸਾਨਾਂ ਤੋਂ ਹੀ ਲਿਆ ਜਾਵੇਗਾ। ਉਹ ਕੀ ਤੁਹਾਨੂੰ ਲੱਗਦਾ ਹੈਗਾ ਵੀ ਨਾਲੇ ਜ਼ਮੀਨਾਂ ਲੈ ਲੈਣੀਆਂ, ਨਾਲੇ ਉੱਤੋਂ ਦੀ ਖਰਚੇ ਵੀ ਕਿਸਾਨਾਂ ਦੇ ਉੱਤੇ ਪਾਏ ਜਾਣਗੇ, ਵੀ ਇਹ ਨੀਤੀ ਕਿਸਾਨ ਜਿਹੜੇ ਤੁਹਾਨੂੰ ਲੱਗਦਾ ਵੀ ਕਿਸਾਨ ਇਸ ਦੇ ਲਈ ਸਹਿਮਤ ਹੋਣਗੇ?
ਦੇਖੋ, ਪਹਿਲੀ ਗੱਲ ਤੇ ਆ ਵੀ ਇਹ ਲਫ਼ਜ਼ ਜਿਹੜਾ ਇਹਨੂੰ ਸਾਨੂੰ ਵਿਚਾਰਨਾ ਪਏਗਾ ਕਿ ਇਹ ਐਕਵਾਇਰ ਨਹੀਂ ਕੀਤੀ ਜਾ ਰਹੀ। ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾਂਦੀ ਆ ਨਾ, ਉਹਦੀ ਜਿਹੜੀ ਦੀ ਕੀਮਤ ਹੈ, ਉਹ ਚਾਹੇ ਕਿਸੇ ਦੀ ਜ਼ਮੀਨ ਹੋਵੇ ਜਾਂ ਕਿਸੇ ਦਾ ਮਕਾਨ ਹੋਵੇ ਜਾਂ ਉਹਦੇ ਕੋਈ ਸਕੂਲ ਹੋਵੇ, ਕੁਝ ਵੀ ਹੋਵੇ, ਜਦੋਂ ਉਸ ਏਰੀਏ ਦੇ ਵਿੱਚ ਉਹ ਸਰਕਾਰਾਂ ਅਕਵਾਇਰ ਕਰਦੀਆਂ ਨੇ ਤੇ ਫਿਰ ਉਹਨਾਂ ਨੂੰ ਬਣਦੀ ਕੀਮਤ ਦਿੰਦੀ ਆ। ਲੇਕਿਨ ਇਹਦੇ ਵਿੱਚ ਤੇ ਇੱਕ ਪੈਸਾ ਵੀ ਨਹੀਂ ਦਿੱਤਾ ਜਾਣਾ, ਇਹਦਾ ਫ੍ਰੀ ਵਿੱਚ ਲੈਣੀ ਆ। ਔਰ ਸਭ ਤੋਂ ਵੱਡੀ ਗੱਲ ਇੱਕ ਸਮਝਣ ਵਾਲੀ ਇਹ ਆ ਕਿ ਮੰਨ ਲਓ ਮੇਰਾ 1 ਏਕੜ ਜ਼ਮੀਨ ਹੈ, ਮੈਨੂੰ ਤਾਂ ਜਿਹੜਾ ਉਹ 1200 ਗਜ, 1210 ਗਜ ਬਣਦੀ ਆ ਉਹ ਦੇ ਦੇਣਗੇ, ਜਿਹਦੇ ਵਿੱਚ 1000 ਗਜ ਜਿਹੜੀ ਆ ਉਹ ਰਿਹਾਇਸ਼ ਵਾਸਤੇ ਤੇ 200 ਗਜ ਜਿਹੜੀ ਆ ਉਹ ਮਤਲਬ ਕਿ ਜਿਹੜੀ ਆ ਮਤਲਬ ਕੀਤੀ ਜਾਏਗੀ ਵੀ ਉਹ 'ਚ ਤੁਸੀਂ ਫੈਕਟਰੀ ਲਾਓ, ਕੁਝ ਵੀ ਕਰੋ, ਲਾ ਸਕਦੇ ਹੋ।
ਕਮਰਸ਼ੀਅਲ।
ਲੇਕਿਨ ਜਿਹਦੀ ਜ਼ਮੀਨ ਹੀ ਨਹੀਂ ਹੈਗੀ, ਜਿਹੜੇ ਪਿੰਡ ਇਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਸ ਤਰ੍ਹਾਂ ਇਹ 26 ਪਿੰਡ ਆ ਰਹੇ ਨੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਮਜ਼ਦੂਰ ਨੇ ਉਹਨਾਂ ਵਾਸਤੇ, ਜਿਹੜੇ ਕੋਈ ਦੁਕਾਨਦਾਰ ਨੇ ਉਹਨਾਂ ਵਾਸਤੇ, ਜਿਹੜੇ ਕੋਈ ਟਰਾਂਸਪੋਰਟਰ ਨੇ, ਕੋਈ ਟਰੱਕ ਚਲਾ ਰਿਹਾ, ਕੋਈ ਕੁਝ ਚਲਾ ਰਿਹਾ, ਲੇਕਿਨ ਉਹ ਆਪਣਾ ਸਿਰ ਲੁਕਾਵਾ ਉਹਨੇ ਮਕਾਨ ਬਣਾਇਆ, ਉਹਨਾਂ ਵਾਸਤੇ ਕੀ ਪਾਲਿਸੀ ਆ? ਸੋ ਤਾਂ ਉੱਜੜ ਹੀ ਜਾਣਗੇ ਨਾ। ਇਸ ਕਰਕੇ ਇਹ ਇੱਕ ਉਜਾੜੇ ਦਾ ਮੁੱਢ ਬੰਨਿਆ ਉਹਨਾਂ ਨੇ, ਜਿਹਦੇ ਕਰਕੇ ਜਿਹੜਾ ਇਹ ਅਸੀਂ ਇਸ ਚੀਜ਼ ਤੋਂ ਜਿਹੜਾ ਉਹ ਵਿਰੋਧ ਕਰਦੇ ਹਾਂ। ਇਹ ਬਹੁਤ ਹੀ ਖਤਰਨਾਕ ਪਾਲਿਸੀ ਆ ਜਿਹੜੀ ਕਿ ਲੋਕਾਂ ਨੂੰ ਉਜਾੜਨ ਵਾਸਤੇ ਇਹਨਾਂ ਨੇ ਲਿਆਂਦੀ।
ਪਰ ਉਹਨਾਂ ਨੂੰ ਕਹਿੰਦੇ ਵੀ ਲੀਜ਼ ਦੇ ਤੌਰ ਤੇ ਉਹਨਾਂ ਨੂੰ ਕੁਝ ਠੇਕੇ ਦੀ ਰਕਮ ਵੀ ਦਿੱਤੀ ਜਾਏਗੀ, ਇਸ ਦੇ ਵਿੱਚ ਕਿਸਾਨਾਂ ਦਾ ਮੁਨਾਫਾ ਨਹੀਂ ਲੱਗਦਾ ਤੁਹਾਨੂੰ?
ਠੇਕਾ ਕਿੰਨਾ ਹੋਊਗਾ? ਕਿੰਨਾ ਠੇਕਾ ਹੋਊਗਾ? ਪਹਿਲਾਂ ਤਾਂ ਉਹਨਾਂ ਨੇ 35,000 ਰੱਖਿਆ ਸੀ ਤੇ ਹੁਣ ਉਹਨਾਂ ਨੇ 50,000 ਕਰਤਾ, ਕਹਿੰਦੇ ਲੱਖ ਹੀ ਦੇ ਦੇਣ। ਠੇਕਾ ਕਿੰਨੇ ਸਾਲ ਦੇਣਗੇ? ਜਿਹੜੀ ਡਿਵੈਲਪਮੈਂਟ ਆ, ਮੈਂ ਸਟੇਜ ਤੇ ਵੀ ਬੋਲਿਆ ਕਿ ਮੇਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੋਹਾਰਕਾ ਰੋਡ ਤੇ ਕਰੀਬ 225 ਏਕੜ ਜ਼ਮੀਨ ਜਿਹੜੀ ਆ ਉਪਜਾਊ ਜ਼ਮੀਨ ਦੀ ਕਲੋਨੀ ਕੱਟੀ ਗਈ, ਜਿਹਨੂੰ ਕਿ ਨਹਿਰੀ ਪਾਣੀ ਵੀ ਪੈਂਦਾ, ਟਿਊਬਵੈੱਲ ਵੀ ਆ, ਔਰ ਤੁਹਾਨੂੰ ਪਤਾ ਕਿ ਅੰਮ੍ਰਿਤਸਰ ਦੀ ਧਰਤੀ ਕਿਸ ਤਰ੍ਹਾਂ ਦੀ ਆ। ਉਹ ਕਰੀਬ 25 ਸਾਲ ਤੋਂ 225 ਏਕੜ ਜ਼ਮੀਨ ਜਿਹੜੀ ਖਾਲੀ ਪਈ ਆ, ਉਹ 'ਚ 20% ਕੋਠੀਆਂ ਬਣੀਆਂ ਨੇ, ਉਹ ਤਾਂ ਅਜੇ ਤੱਕ ਡਿਵੈਲਪਮੈਂਟ ਹੋਈ ਨਹੀਂ। ਤੇ ਜਿਹੜੀ ਇਹ ਅੱਜ ਇਹਨੂੰ ਲੈਂਡ ਆਪਣਾ ਲੈਂਡ ਪੂਲਿੰਗ ਪਾਲਿਸੀ ਵਿੱਚ ਜਿਹੜਾ ਲਿਆ ਰਹੇ ਨੇ, ਇਹਨੂੰ ਕਦੋਂ ਡਿਵੈਲਪਮੈਂਟ ਕਰਨਗੇ?
ਪੂਲਿੰਗ।
ਕੌਣ ਆਉਣਗੇ ਲੋਕ? ਜਿਹੜੇ ਇਹ ਲੋਕ ਉੱਜੜਨਗੇ ਉਹ ਕਿੱਥੇ ਜਾਣਗੇ? ਇਸ ਕਰਕੇ ਸਮਝਣ ਦੀ ਲੋੜ ਹੈ, ਇਹ ਉਜਾੜਾ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਸਾਡੇ ਨਾਲ ਸਿਰਸਾ ਸਾਹਿਬ ਖੜੇ ਸੀਗੇ ਤੇ ਇਹਨਾਂ ਨੇ ਆਪਣੇ ਜੋ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਇਹਨਾਂ ਨੇ ਦੱਸਿਆ ਵੀ ਜੋ ਲੈਂਡ ਪੂਲਿੰਗ ਪਾਲਿਸੀ ਹੈ, ਇਹ ਬਿਲਕੁਲ ਹੀ ਕਿਸਾਨਾਂ ਦੇ ਜੋ ਉਹਨਾਂ ਦੇ ਪੱਖ ਦੀ ਇਹ ਪਾਲਿਸੀ ਨਹੀਂ ਹੈ, ਇਸ ਦੇ ਵਿੱਚ ਕਿਸਾਨਾਂ ਦੀ ਨੁਕਸਾਨ ਹੀ ਹੈ ਵੀ ਜੋ 1000 1200 ਗਜ ਦੇ ਪਲਾਟ ਉਹਨਾਂ ਨੂੰ ਦਿੱਤੇ ਵੀ ਜਾਣਗੇ, ਉਸ ਦੇ ਵਿੱਚ ਵੀ ਉਹ ਕੋਈ ਕਮਾਈ ਨਹੀਂ ਕਰ ਸਕਦੇ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਇਸ ਦਾ ਬਹੁਤ ਵੱਡਾ ਜੋ ਨੁਕਸਾਨ ਹੀ ਹੋਵੇਗਾ। ਤੇ ਇਸ ਦੇ ਤਹਿਤ ਹੀ ਜੋ ਅੱਜ ਪਿੰਡ ਜੋਧਾਂ ਦੀ ਦਾਣਾ ਮੰਡੀ ਵਿਖੇ ਜੋ ਇਸ ਪਾਲਿਸੀ ਦਾ ਵਿਰੋਧ ਕਰਦੇ ਹੋਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਆ ਤੇ ਬਹੁਤ ਵੱਡਾ ਇਕੱਠ ਇੱਥੇ ਹੋਇਆ ਹੈਗਾ ਪਿੰਡ ਜੋਧਾਂ ਦੀ ਦਾਣਾ ਮੰਡੀ ਵਿਖੇ। ਤੇ ਤੁਸੀਂ ਦੇਖਦੇ ਰਹੋ The Vision Punjab, ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ ਜੀ।